ਤੇ ਇਹਦੇ ਦੋ ਤਿੰਨ ਕੁ ਪਹਿਲੂ ਨੇ ਅੱਜ ਵਾਲੀ ਗੱਲ ਦੇ।
ਹਾਂ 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 ਹਾਂ।
ਪਹਿਲੀ ਗੱਲ ਤਾਂ ਇਹ ਹੈ ਕਿ ਦੇਖੋ, ਕਿਸੇ ਰਹਿਬਰ ਦੀ ਤੁਲਨਾ ਕਿਸੇ ਆਮ ਤੁੱਛ ਇਨਸਾਨ ਨਾਲ ਤਾਂ ਕਰ ਹੀ ਨਹੀਂ ਸਕਦਾ ਕੋਈ।
ਹੂੰ ਹੂੰ ਹੂੰ
ਉਹ ਵੀ ਇਹੋ ਜਿਹੇ ਬੰਦੇ ਨਾਲ ਜਿਹੜੇ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਵਾਲੇ ਵਰਗੇ ਹੋਣ, ਤੇ ਉਹਨਾਂ ਦੀ ਤੁਲਨਾ ਭਗਵਾਨ ਰਾਮਚੰਦਰ ਨਾਲ, ਜਿਹਨੂੰ ਲੋਕੀ ਭਗਵਾਨ ਕਹਿੰਦੇ ਹੁਣ, ਤਾਂ ਬਹੁਤ ਬਹੁਤ ਹੀ ਘਟੀਆ ਹਰਕਤ ਹੈ।
ਹੂੰ ਹੂੰ
ਤੇ ਉਹ ਕਿਉਂਕਿ ਕਦੇ ਸਾਡੇ ਵਾਲਿਆਂ ਨਾਲ, ਸਿੰਘਾਂ ਨਾਲ ਕਦੇ ਮੱਥਾ ਲਾ ਲਿਆ ਹੁੰਦਾ ਤੇ ਉਹਨਾਂ ਨੇ ਵੈਸੇ ਹੀ ਕਿਰਪਾਨਾਂ ਕੱਢ ਲੈਣੀਆਂ ਸੀ, ਤੇ ਉਹ ਤਾਂ ਲੱਕੀ ਤੇ ਦੂਜੇ ਪਾਸੇ ਹੀ ਹੈ।
ਹੂੰ ਹੂੰ ਹੂੰ
ਤੇ ਨੰਬਰ ਦੋ ਤੇ ਜੇ ਗੱਲ ਕਰੀਏ ਤੇ ਆਤਿਸ਼ੀ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਸਰ ਕਿ ਇਹ ਮਤਲਬ ਸਰਕਾਰ, ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ, ਡਮੀ ਮੁੱਖ ਮੰਤਰੀ ਹੈ, ਉਹਨੇ ਬੰਦਾ ਹੀ ਇਹੋ ਜਿਹੀ ਲੇਡੀ ਚੁਣੀ ਹੈ, ਉਹਨੂੰ ਵਧੀਆ ਬੋਲਣਾ ਆਉਂਦਾ ਤੇ ਉਹਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਵੀ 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 ਦੇਖੋ ਜੀ, ਮੁੱਖ ਮੰਤਰੀ ਤਾਂ ਉਹੀ ਆ, ਮੈਂ ਤਾਂ ਮਤਲਬ ਉਹ ਉਹਨਾਂ ਦੀ ਜਗ੍ਹਾ ਤੇ ਉਹਨਾਂ ਦੀ ਗਾਈਡਲਾਈਨ ਦੇ ਅਨੁਸਾਰ ਹੀ ਕੰਮ ਕਰਨਾ ਹੈ।
ਹੂੰ
ਉਹ ਜੇ ਦੂਜੀ ਗੱਲ 'ਚ ਕਹਿ ਦਈਏ ਤੇ ਕੇਜਰੀਵਾਲ ਨੇ ਕੁਰਸੀ ਛੱਡੀ ਨਹੀਂ, ਕੁਰਸੀ ਉਹਦੇ ਕੋਲ ਹੀ ਹੈ। ਇਹ ਤਾਂ ਸਾਰਾ ਇੱਕ ਸਿਆਸੀ ਦਾਅ ਪੇਚ ਹੀ ਹੈ।
ਹੂੰ ਹੂੰ ਹੂੰ। ਪਰ ਇੱਕ ਅੱਜ ਕੱਲ ਅੱਜ ਕੱਲ ਦੇ ਲੀਡਰ ਰਵਿੰਦਰ ਇਤਰਾ ਕਿਉਂ ਕਰਦੇ ਆ?
ਤੇ ਜੇ ਤੀ ਹਾਂਜੀ ਹਾਂ, ਉਹ ਉਹ ਫਿਰ ਇਦਾਂ ਹੀ ਹੈ ਨਾ ਜੀ ਗੱਲ। ਇਹ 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 ਜਿਹੜੀ ਜਿਹੜੀ ਇਹਨਾਂ ਦੀ ਰਾਜਨੀਤੀ ਹੈ, ਇਹ ਇਹ ਬੜੀ ਹੋਰ ਹੀ ਤਰ੍ਹਾਂ ਦੀ ਰਾਜਨੀਤੀ ਹੈ, ਬੜੇ ਦਾਅ ਪੇਚ ਨਾਲ ਚੱਲਦੇ ਆ, ਬੜੇ ਗਾਹਾਂ ਵਾਲੀ ਗੱਲ ਦੇਖ ਕੇ, ਮਤਲਬ ਕਿਵੇਂ ਟਵੀਟ ਕਰਨਾ, ਕਿਵੇਂ ਕਿਹਨੇ ਕਿਹਨੂੰ ਗੱਲ ਕਰਨੀ ਆ, ਬੜੇ ਤਰੀਕੇ ਨਾਲ ਇਹ ਇਹ ਲੋਕ ਹੀ ਗੱਲ ਕਰਦੇ ਆ।
ਹੂੰ ਹੂੰ
ਬੰਦਾ ਜ਼ਮਾਨਤ ਤੇ ਛੁੱਟ ਕੇ ਆਉਂਦਾ, ਉਹਨੂੰ ਕਹਿੰਦੇ ਜਿੱਤ ਹੋ ਗਈ ਉਹਦੀ, ਵੇਖੋ ਹੈ।
ਹੂੰ ਆਹੋ, ਉਹ ਉਹ ਉਹਨੂੰ ਹਾਰ ਪਾਉਂਦੇ ਜੀ, ਹਾਰ ਪਾਏ ਜਾਂਦੇ ਉਹਨੂੰ।
ਉਹ ਉਹ ਦੂਜਾ ਜ਼ਮਾਨਤ ਤੋਂ ਉਹਨੂੰ ਹਾਰ ਪਾਉਂਦੇ ਆ। ਸਾਡੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਸੱਚ ਦੀ ਜਿੱਤ ਹੋਈ ਹੈ, ਤੇ ਇਹ ਇਹਦਾ ਤਾਂ ਕੋਈ ਹੱਲ ਨਹੀਂ।
ਹੂੰ।
ਉਹ ਇਹ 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 ਇੱਕ ਦੂਜਾ ਪਹਿਲੂ ਹੈ ਕਿ ਦੇਖੋ, ਜਿਹੜੇ ਬੰਦੇ ਨੇ ਇੱਕ ਇੱਕ ਲੇਡੀ ਨੂੰ ਇੱਥੇ ਮਤਲਬ ਇੱਕ ਆਮ ਇਨਸਾਨ ਤੋਂ ਉਠਾ ਕੇ ਤੇ ਮੁੱਖ ਮੰਤਰੀ ਬਣਾਤਾ ਹੋਵੇ ਤੇ ਉਹਦੀ ਜੈ ਜੈਕਾਰ ਕਰਨੀ ਤੇ ਕੋਈ ਕੋਈ ਮਤਲਬ ਇਹਦੇ ਚ ਅਤਕਥਨੀ ਵਾਲੀ ਗੱਲ ਨਹੀਂ। ਉਹ ਲੇਡੀ ਜੋ ਕੁਛ ਕਰ ਰਹੀ ਹੈ ਉਹ ਉਸੇ ਲਈ ਹੋਈ ਹੈ, ਉਹਦੇ ਉਹਦੇ ਕਰਕੇ ਉਹਨੂੰ ਬਿਠਾਇਆ ਉੱਥੇ। ਤੇ ਨੰਬਰ ਤੀ
ਸੋ ਸੋ ਅੱਜ ਕੱਲ ਅੱਜ ਕੱਲ ਸਿਆਸਤ ਦੇ ਵਿੱਚ ਸੱਚ ਤੇ ਝੂਠ ਕੀ ਆ, ਉਹ ਵੀ ਲਾਈਨ ਜਿਹੜੀ ਆ ਬਿਲਕੁਲ ਮਲੀਆਮੇਟ ਹੋਈ ਆ।
ਇਹ ਤੇ ਤਾਂ ਹੈ ਹੀ, ਮਤਲਬ ਇਹਨਾਂ ਦੇ ਜਿਹੜੀ ਰਾਜਨੀਤੀ ਜਿਵੇਂ ਕਰਦੇ ਆ ਨਾ, ਇਹਨਾਂ ਦਾ ਇੱਕ ਡਿਫਰੈਂਟ ਤਰੀਕਾ ਆ। ਮਤਲਬ ਉਹ ਉਹ ਡਿਕਟੇਟਰਸ਼ਿਪ ਵਾਲਾ ਕੰਮ ਆ, ਪਤਾ ਵੀ ਉਹ ਰਾਜਾ ਤਾਂ ਰਾਜਾ ਹੀ ਹੈ ਤੇ ਉਹ ਰਾਜੇ ਦੀ ਚਾਪਲੂਸੀ ਤਾਂ ਹਰੇਕ ਹੀ ਕਰਦਾ ਆ।
ਹੂੰ।
ਜਿਵੇਂ ਉਹ ਹੁਣੇ ਉਹ ਭਾਜਪਾ ਵਾਲਿਆਂ ਨੇ ਉਹ ਕਿਹਾ ਤੇ ਵੀ ਦੇਖੋ, ਰਾਜੇ ਦੀ ਚਾਪਲੂਸੀ ਕਰਨੀ ਆ, ਉਹਦੀ ਕੋਈ ਸੀਮਾ ਹੋਣੀ ਚਾਹੀਦੀ ਆ, ਤਾਂ ਉਹ ਸੀਮਾ ਨਹੀਂ ਹੈ ਕੋਈ, ਕੋਈ ਏਦਾਂ ਨਹੀਂ ਹੈਗੀ ਗੱਲ। ਤੇ ਇਹ ਇਹਦੇ 'ਚ ਇਹਦੇ 'ਚ।
ਚਲੋ ਚਾਪਲੂਸੀ ਕਰੋ ਤੁਸੀਂ, ਇੱਕ ਵੱਖਰੇ ਵੱਖਰਾ ਐਸਪੈਕਟ ਆ। ਤੁਸੀਂ ਜੋ ਤੁਹਾਨੂੰ ਲੋਕਾਂ ਦੀ ਜਿਹੜੀਆਂ ਆਸ਼ਾਵਾਂ ਵਾ ਉਹਨਾਂ ਤੇ ਖਰੇ ਉਤਰੋ ਨਾ। ਬਹੁਤ ਮਿਹਰਬਾਨੀ ਰਵਿੰਦਰ ਜੀ, thank you, thank you. Ravinder Singh Singapore ਤੋਂ ਸਾਡੇ ਨਾਲ ਜੁੜੇ ਹੋਏ ਸਨ।